ਲੈ ਵੀ ਮਿੱਤਰੋ, Italy ਵਾਲਿਓ, ਆਹ ਦੇਖੋ ਅੱਜ ਵੀਡੀਓ ਇੱਧਰ। ਇਹ ਹੈਗਾ ਫਿਦੈਂਸਾ ਵਿਲੇਜ, ਠੀਕ ਹੈ ਜੀ, ਫਿਦੈਂਸਾ ਵਿਲੇਜ ਆਊਟਲੈਟ। ਦੇਖੋ ਇੱਧਰ ਕਰੋ ਚੈੱਕ, ਲੋਕੇਸ਼ਨ ਦੇਖੋ ਕਿੰਨੀ ਘੈਂਟ ਹੈ। ਬਾਕੀ ਤੁਹਾਨੂੰ ਦਿਖਾਉਣੇ ਅੰਦਰ ਜਾ ਕੇ ਗੱਲਬਾਤ ਸਿਰਾ, ਪੂਰੇ ਵਧੀਆ ਬ੍ਰਾਂਡ ਇੱਥੇ, ਠੀਕ ਹੈ ਜੀ। ਇੱਧਰ ਚਲੋ ਜੀ। ਭਾਜੀ ਸ਼ੀਤਾ ਤਾਂ ਜਿੱਧਰ ਤੁਸੀਂ ਸਿੱਧੇ ਹੋਣ ਲੱਗੇ ਸੱਤਾ ਜੀ। ਬਾਈ ਸੱਤਾ ਪਹੁੰਚਿਆ ਇੱਧਰ ਤਰੀਨੋ ਤੇ, ਸੱਤਾ ਤਰੀਨੋ ਵਾਲਾ ਆ ਦੇਖ ਸਕਦੇ ਤੁਸੀਂ ਇੱਧਰ। ਤੇ ਤੁਸੀਂ ਅਕਸਰ ਟਿਕਟੌਕ ਤੇ ਦੇਖਿਆ ਹੋਣਾ ਬਾਈ ਦੀ ਚੜ੍ਹਾਈ ਫੁੱਲ ਹੈ।
ਹਾਂ, ਜਦ ਵੀ ਤੁਸੀਂ ਨਾ ਇੱਥੇ ਆਉਣਾ ਨਾ, ਫਿਦੈਂਸਾ ਵਿਲੇਜ ਬੜਾ ਤਕੜਾ ਆਊਟਲੈਟ ਹੈ, ਬੜੀ ਸੋਹਣੀ ਜਗ੍ਹਾ ਹੈ।
ਆਜੋ ਤੁਹਾਨੂੰ ਅੰਦਰ ਦਿਖਾਉਣੇ ਵਾ।
ਸਕੂਨ ਤੋਂ ਕਹਿੰਦੇ ਵੱਧ ਹੁੰਦੀ ਹੈ, ਬਾਕੀ ਤੁਹਾਨੂੰ
ਅੱਗੇ ਦਿਖਾਉਣੇ ਵੀਡੀਓ 'ਚ। ਸੱਤੇ ਨੇ ਮਾਰ ਲਿਆ ਸੌਦਾ ਟੌਮੀ ਦੇ, ਚੱਕ ਲਈਆਂ ਦੋ ਟੀ-ਸ਼ਰਟਾਂ ਸੱਤੇ ਨੇ। ਤਰੀਨੋ ਵਾਲੇ ਨੇ ਕਹਿੰਦੇ ਸਕੂਨ ਤੋਂ ਚੱਲਦੀ ਪੂਰੀ। ਹੁਣ ਬਾਕੀ ਅੱਗੇ ਦੇਖਦੇ ਜਾ ਕੇ ਕਿਆ ਕਰਦਾ ਸੱਤਾ ਤਰੀਨੋ ਵਾਲਾ। ਇੱਦਾਂ ਨਾ ਇੰਡੀਆ ਦੇ ਵਿੱਚ ਵੀ ਨਹਿਰਾਂ 'ਚ ਹਨਾ, ਨਦੀਆਂ 'ਚ ਬੰਦੇ ਪੈਸੇ ਸਿੱਟਦੇ ਨੇ, ਇੱਥੇ ਇਟਾਲੀਅਨ ਵੀ ਇਹ ਵਹਿਮਾਂ ਭਰਮ ਕਰਦੇ ਨੇ। ਆ ਦੇਖੋ ਇੱਧਰ ਸਿੱਕੇ ਹੀ ਸਿੱਕੇ ਕਰੇ ਪਏ ਆ। ਆਹ ਤਾਂ ਮੌਸਮ ਠੰਡ ਦਾ ਹੈ, ਆ ਤਾਂ ਪਤਾ ਨਹੀਂ ਆਪਣੇ ਨਹੀਂ ਕੱਢੇ, ਆ ਤਾਂ ਮੌਸਮ ਹੀ ਠੰਡ ਦਾ, ਨਹੀਂ ਅਸੀਂ ਮਿੰਟ ਮਾਰਨਾ ਤਾਂ ਆ ਪੂੰਝ ਦੇਣੇ ਤੇ ਸਾਰੇ। ਆ ਪਛਾਣੋ ਕੌਣ ਬੈਠਾ, ਇਹ ਤਾਂ ਸਾਰੇ ਪੂੰਝ ਦੇਣੇ ਤੇ ਸੀ। ਇਹ ਹੈਗਾ ਫਿਦੈਂਸਾ ਵਿਲੇਜ ਬਾਬਿਓ, ਦੇਖ ਸਕਦੇ ਤੁਸੀਂ ਇੱਧਰ। ਹੁਣ ਪੀਨੇ ਆ ਕਫੇ ਕੁਫੇ, ਫਿਰ ਮਾੜਾ ਜਿਹਾ ਦਿਖਾਉਂਦੇ ਆ ਤੁਹਾਨੂੰ। ਇੱਧਰ ਸੱਤੇ ਨੇ ਮਾਰਤਾ ਸੌਦਾ ਟੌਮੀ ਦਾ। ਕੱਪੜੇ ਬਹੁਤ ਖਰੀਦ ਲਏ ਹੁਣ ਕਹਿੰਦੇ ਸੱਤੇ ਨੇ ਮੇਰੇ ਵੀਰੋ, ਤਿੰਨ ਚਾਰ ਕਿਸਮ ਦੇ ਬ੍ਰਾਂਡ ਦਾ ਲਿਫਾਫਾ ਹੀ ਚੱਕ ਲੀਆਂ ਲਈਆਂ, ਚਾਹੇ ਇੱਕ ਇੱਕ ਦੋ ਦੋ ਚੀਜ਼ਾਂ ਹੀ ਆ। ਮਾਰਿਆ ਸੌਦਾ ਸਿਰੇ ਹੀ ਆ। ਪਰ ਹੁਣ ਲਕੋਸਟ ਵਾਲਿਆਂ ਦੇ ਜਾ ਰਹੇ ਕਹਿੰਦੇ, ਦੇਖਦੇ ਮੇਰੇ ਵੀਰੋ, ਦਿਖਾਉਂਦੇ ਤੁਹਾਨੂੰ ਅੱਗੇ ਜਾ ਕੇ ਫਿਰ ਜੇ ਕੋਈ ਚੀਜ਼ ਪਸੰਦ ਆਈ। ਇਹ ਮੇਰੇ ਵੀਰੋ ਫਿਦੈਂਸਾ ਵਿਲੇਜ ਆਊਟਲੈਟ। ਲੈ ਵੀ ਕਹਿੰਦੇ ਸੱਤੇ ਨੇ ਖਰੀਦ ਲਿਆ ਬਾਬੇ ਲਕੋਸਟ ਵਾਲਿਆਂ ਤੇ ਵੀ। ਹੁਣ ਟਿੰਬਰਲੈਂਡ ਵਾਲਿਆਂ ਦੇ ਬਟਨ ਲੱਗੇ ਕਹਿੰਦੇ, ਟਿੰਬਰਲੈਂਡ ਵਾਲਿਆਂ ਦੇ ਦੇਖਦੇ ਸੱਤਾ ਕਿਆ ਮਾਰਦਾ ਸੌਦਾ। ਕੋਈ ਸਾਲ ਦੀ ਚੱਲਦੀ ਪੂਰੀ। ਉਧਰ ਚੱਕ ਤੋਂ ਚੱਕ ਚੱਕ, ਮਗਰਮੱਛ ਮਗਰਮੱਛ ਕਰਤਾ ਸੱਤੇ ਨੇ ਚੱਕ। ਜਗ੍ਹਾ ਬਾਬੇ ਬਹੁਤ ਸੋਹਣੀ ਹੈ ਇਹ, ਇਹਦਾ ਨਾਮ ਹੈਗਾ ਫਿਦੈਂਸਾ ਵਿਲੇਜ ਆਊਟਲੈਟ। ਦੇਖ ਸਕਦੇ ਤੁਸੀਂ ਇੱਧਰ ਸਾਰੀ ਸ਼ੋਰੂਮ ਹੈ ਤਕਰੀਬਨ, ਪਰਾਡਾ ਪਰੂਡਾ, ਹੋਰ Calvin Klein, gas, Michael Kors, ਹੋਰ ਵੀ ਜਿੰਨੇ ਮਸ਼ਹੂਰ ਬ੍ਰਾਂਡ ਹੈ ਤਕਰੀਬਨ ਇੱਥੇ ਹੈਗੇ ਹੀ ਹੈ। ਫਰਾਰੀ ਹੋ ਗਿਆ, Calvin Klein, Tommy, Guess, Timberland, New Balance. Search ਕਰ ਸਕਦੇ ਤੁਸੀਂ ਨੈੱਟ ਤੇ ਫਿਦੈਂਸਾ ਵਿਲੇਜ ਆਊਟਲੈਟ ਵਿਲੇਜ ਹੈ। ਲੋਕੇਸ਼ਨ ਬਹੁਤ ਸੋਹਣੀ ਹੈ, ਦੇਖ ਸਕਦੇ ਤੁਸੀਂ ਇੱਧਰ। ਛੁੱਟੀ ਤੀ ਅੱਜ ਕੰਮ ਤੇ ਸੀਗਾ, ਚਲੋ ਘੁੰਮ ਆਉਂਦੇ ਆ ਕਿਤੇ ਜਾ ਕੇ। ਵੀ ਅੱਜ ਦੀ ਵੀਡੀਓ ਮੁੱਕ ਗਈ ਮਿੱਤਰੋ। ਚੱਕ ਤੇ ਇੱਧਰ ਕੱਪੜੇ ਖਰੀਦ ਲਏ ਮੁੰਡਿਆਂ ਨੇ, ਪੰਜ ਛੇ ਚੀਜ਼ਾਂ ਖਰੀਦ ਲਈਆਂ। ਆ ਲਓ ਜੀ, ਇਹ ਹੈਗਾ ਫਿਦੈਂਸਾ ਵਿਲੇਜ, ਸਰਚ ਕਰਕੇ ਤੁਸੀਂ ਆ ਸਕਦੇ ਆ, ਫਿਦੈਂਸਾ ਆਊਟਲੈਟ।